ਧਰਤੀ ਵਾਂਗ ਪਿਆਰਾ ਹੋ, ਵਾਹਣਾਂ ਦੇ ਵਿੱਚ ਛਿੱਟੇ ਲਾਉਂਦਾ ਜ਼ਿੰਦਗੀ ਦਾ ਵਣਜਾਰਾ ਹੋ। ਬਲਦਾਂ ਦੇ ਗਲ ਟੱਲੀਆਂ ਵਿੱਚ ਰੀਝ ਤੇਰੀ ਪਈ ਸਣਕੇ ਹੋ। ਚਾਅ ਤੇਰੇ ਨੂੰ ਦੂਣਾ ਕਰਕੇ ਬੂਰੀ ਦੇ ਗਲ ਮਣਕੇ ਹੋ। ਰੱਬ ਦੀ ਬਾਝ ਰੁਮਾਲਾ ਹੋਏ ਤੇ ਬਾਝ ਨਾ ਜੀਣਾ ਹੋ। ਵਿਹਲਿਆਂ ਨਾਲੋਂ 100 ਗੁਣ ਚੰਗਾ ਲਾਖਾ ਚਿੱਟਾ ਮੀਣਾ ਹੋ। ਕਿਉਂ ਚੰਗਾ ਵਾ? 7 ਲੱਖ ਦਾ ਟਰੈਕਟਰ ਲਈਦਾ ਵਾ ਤੇ 30 ਲੱਖ ਉਹਦਾ ਬਣ ਜਾਂਦਾ ਵਾ। ਜੇ ਬੀਜਣ ਦਾ ਸਮਾਂ ਨਹੀਂ ਆ, ਜਿਹੜੇ ਲਾਖੇ ਚਿੱਟੇ ਮੀਣੇ ਨੂੰ ਪੱਠੇ ਬੰਨੇ ਤੋਂ ਖੋਤ ਕੇ ਪਾ ਲਈਏ ਨਾ, ਤੇ ਟਾਈਮ ਲੰਘ ਜਾਂਦਾ ਵਾ, ਉਹ 7 ਤੋਂ 30 ਲੱਖ ਨਹੀਂ ਬਣਦਾ। ਉਹ ਲਾਖਾ ਚਿੱਟਾ, ਤਦੇ ਕਿਹਾ ਵੀ ਵਿਹਲਿਆਂ ਨਾਲੋਂ 100 ਗੁਣ ਚੰਗਾ ਲਾਖਾ ਚਿੱਟਾ ਮੀਣਾ ਹੋ। ਧਰਤੀ ਦੇ ਵਿੱਚ ਫਾਲਾਂ ਖੋਭੇ, ਚੌੜਾ ਕਰਕੇ ਸੀਨਾ ਹੋ। ਰੂੜੀ ਨਾਲ ਮਿਲਾ ਕੇ ਪਾਵੇ ਆਪਣਾ ਖੂਬ ਪਸੀਨਾ ਹੋ। ਫੀਤ ਖੂਹ ਤੇਰੇ ਦੀ ਰੂੰ ਰੂੰ ਸਾਰੇ ਰਾਗਾਂ ਨੂੰ ਸ਼ਰਮਾਉਂਦੀ ਹੋ। ਰੰਬਾ ਰੱਸਾ ਕਹੀ ਦਾਤਰੀ ਸੁੱਤੇ ਭਾਗ ਜਗਾਉਂਦੀ ਹੋ। ਮਿੱਟੀ ਦੇ ਨਾਲ ਮਿੱਟੀ ਹੋ ਕੇ ਅੰਮ੍ਰਿਤ ਕੱਢ ਲਿਆਉਨੇ ਹੋ। ਖਾਲਾਂ ਵਿੱਚੋਂ ਪਾਣੀ ਲਾ ਕੇ ਸੂਰਜ ਨੂੰ ਗਰਮਾਉਨੇ ਹੋ। ਹਾੜੀ ਸਾਉਣੀ ਦੋਵੇਂ ਥਾਵਾਂ ਬੱਦਲੀ ਸੱਤਰ ਚਲਾਉਂਦੀ ਹੋ। ਕਾਇਆ ਤੇਰੀ ਲੋਹੇ ਵਰਗੀ ਪੱਥਰਾਂ ਨੂੰ ਸ਼ਰਮਾਉਂਦੀ ਹੋ। ਨਿੱਕੇ ਤੇਰੇ ਡੰਗਰ ਚਾਰਨ ਬਾਪੂ ਰਾਖੀ ਕਰਦਾ ਹੋ। ਮਾਵਾਂ ਧੀਆਂ ਚੁਣ ਚੁਣ ਫੁੱਟੀਆਂ ਤਾਜ ਬਣਾਇਆ ਘਰ ਦਾ ਹੋ। ਅਜੇ ਵੀ ਤੇਰੇ ਸਵਰਗਾਂ ਉੱਤੇ ਮਾਰਨ ਪਾਪੀ ਛਾਪੇ ਹੋ। ਇਕੱਠ ਹੋਇਆ ਹਰ ਪਾਸੇ ਤੇਰੀ ਭੂਰੀ ਉੱਤੇ ਜਾਪੇ ਹੋ। ਤੈਨੂੰ ਲੁੱਟਣ ਵਾਲੇ ਆਪਣੀ ਸੂਰਤ ਨੂੰ ਬਦਲਾ ਗਏ ਹੋ। ਲੈ ਕੇ ਓਟ ਆਜ਼ਾਦੀ ਕੋਲੋਂ ਆਪਣਾ ਆਪ ਬਚਾ ਗਏ ਹੋ। ਤੇਰੇ ਨਾਲ ਕਰੋੜਾਂ ਭਾਈ, ਤੇਰੇ ਕੋਲ ਹੈ ਸ਼ਕਤੀ ਹੋ। ਆਪਣੇ ਲੇਖ ਬਣਾ ਕੇ ਆਪੇ ਹੱਥ ਤੇਰੇ ਵਿੱਚ ਸ਼ਕਤੀ ਹੋ। ਆਪਣੀ ਆਨ ਬਚਾਈ ਹੈ ਤੂੰ, ਕੌਮੀ ਸ਼ਾਨ ਵਧਾਈ ਹੋ। ਤਗੜਾ ਹੋ ਕੇ ਮੋੜ ਕਿਆਰੇ, ਪਾਣੀ ਚੜ੍ਹਦਾ ਆਉਂਦਾ ਹੋ। ਹਾਂਜੀ, ਰੱਬ ਵੇਖਿਆ ਜੀ, ਮੈਂ ਰੱਬ ਵੇਖਿਆ।